ਲਓ ਜੀ, ਸਵਾਗਤ ਆ ਤੁਹਾਡੇ YouTube channel ਤੇ ਜੀ। ਲਓ ਜੀ, ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ। ਲਓ ਜੀ, ਬੋਲੀ ਹੋ ਗਈ ਸਟਾਰਟ ਤੇ ਦੇਖਦੇ ਹਾਂ ਕੀ ਰੇਟ ਜਾਂਦੀ ਹੈ ਤੂੜੀ।
ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ। ਬੋਲਾਂ ਬਾਈ ਕਿੰਨੇ? ਦੋ ਸੌ ਪਚਾਨਵੇਂ ਰੁਪਏ ਬਾਈ।
ਪਹਿਲੀ ਟਰਾਲੀ ਲੱਗ ਗਈ ਦੋ ਸੌ ਤੇ ਪਚਾਨਵੇਂ ਰੁਪਏ ਜੀ ਤੇ ਨਾਗਾ ਆ ਦਸ ਦੀ ਆ। ਦਸ ਟਰਾਲੀਆਂ ਆਈਆਂ, ਨੌ ਟਰਾਲੀਆਂ ਰਹਿ ਗਈਆਂ ਜੀ। ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਸਾਰੇ ਹਿੰਦੁਸਤਾਨ ਦੀ
ਸੈਂਟਰ ਦਾ ਮਹਿਕਮਾ ਹੋਵੇ,
ਸੈਂਟਰ ਦਾ ਮਹਿਕਮਾ ਮਾਲਕ ਹੀ ਇਹ ਹੈ।
ਪੈਸੇ ਛਾਪਦੇ ਤੁਸੀਂ।
ਉਹ ਬੱਸ ਕਰ ਜਾ ਭਰਾਵਾ, ਹੁਣ ਬੱਸ ਕਰ ਜਾ।
ਬੋਲੀ
ਤੜਕੇ ਦਾ ਸਪੀਕਰ ਲਾਇਆ ਤੇਰਾ।
ਉਹ ਗੱਲ ਆ ਤੁਹਾਨੂੰ ਅਗਲੇ ਨੂੰ ਨਹੀਂ ਹੋਣੀ ਮਿਲੀ, ਗੱਲ ਤਾਂ ਕਰ ਲੈਣ ਇਹਨੂੰ। ਗੱਲਾਂ ਤਾਂ ਗੱਲਾਂ, ਇਹਨੂੰ ਨਾ ਸੁਣਾਇਆ ਕਰ।
ਅੰਦਰ ਹੋ ਕੇ ਕਰ ਲਓ ਯਾਰ ਗੱਲਾਂ, ਬੋਲੀ ਕਰ ਲਓ।
ਯਾਰ ਹੁਣ ਗੱਲਾਂ ਨਾ ਸੁਣਾਇਆ, ਫੇਰ ਉਹੀ ਗੱਲ।
ਅੰਦਰ ਦੀ ਕੀ ਬਾਤ?
ਤੂੰ ਬੋਲੀ ਦਾ ਜਲਦੀ।
ਅੰਦਰ ਦੀ ਆਈ।
ਢਾਈ ਸੌ ਰੱਖ ਦੇ ਫਿਰ।
ਹੈ ਜੀ।
ਢਾਈ ਸੌ।
ਦੋ ਸੌ ਪਝੱਤਰ, ਪਝੱਤਰ ਹਾਂਜੀ, ਦੋ ਸੌ ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਦਾ ਕੋਈ? ਚੱਲ ਫਿਰ ਤਿੰਨ ਸੌ ਪੰਜ।
ਲਓ ਜੀ, ਇਹ ਵੀ ਦੂਸਰੀ ਟਰਾਲੀ ਲੱਗੀ ਤਿੰਨ ਸੌ ਦੇ ਪੰਜ ਰੁਪਏ ਤੇ ਨਾਗ ਰਹਿ ਗਏ ਅੱਠ ਜੀ ਹੋਰ। ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ। ਨਾਗ ਆਏ ਦਸ ਅੱਜ।
ਮੈਂ ਕਿਹਾ ਲੈ ਜਾਣੀ।
ਹੁਣ ਕਰੀ ਜਾਓ।
ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਤੂੜੀ ਆਈ ਨਿਕਲੂਗੀ। ਬੋਲੋ ਜੀ, ਪੰਜ ਨਹੀਂ ਲਾਏ ਹੋਗੇ? ਤਿੰਨ ਸੌ ਰੁਪਇਆ ਕਿਰਾਇਆ।
ਦੋ ਸੌ ਤੀਹ।
ਬੋਲੋ ਬੋਲੋ, ਲਾ ਦੂਗਾ ਬਾਈ। ਢਾਈ ਸੌ ਰੁਪਇਆ ਜੀ।
ਹਾਂਜੀ।
ਚੁੰਜਾ, ਸੱਠ, ਪੈਂਹਠ, ਦੋ ਸੌ ਪੈਂਹਠ, ਸੱਤਰ, ਦੋ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ।
ਜੀ ਜੀ।
ਬੋਲਾਂਗੇ ਨੇ ਦੋ ਸੌ ਪਚਾਸੀ ਬਾਈ ਕਿੱਥੇ?
ਲਓ ਜੀ, ਇਹ ਲੱਗ ਗਈ ਦੋ ਇਹ ਲੱਗ ਗਈ ਦੋ ਸੌ ਪਚਾਸੀ ਰੁਪਏ ਤੀਸਰੀ ਟਰਾਲੀ ਜੀ ਤੇ ਨਾਗ ਰਹਿ ਗਏ ਸੱਤ ਜੀ ਹੋਰ। ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਆ ਜਾਣਾ ਨਾਲ ਤੂੜੀ ਲਾਉਣ ਆ, ਬੰਦਾ ਲੈ ਲਈ ਨਾਲ।
ਹੋਰ ਲੈ ਜਾਓ ਦੋ ਚਾਰ। ਚੱਲ ਇਹ ਬੜਾ ਕੰਮ।
ਚੱਲ ਕੋਈ ਨਾ, ਜਿਹੜਾ ਨਿਬੜ ਗਿਆ ਹੋਈ ਗਿਆ, ਮੁੜ ਕੇ ਮੂੰਹ ਮੱਥਾ ਰੱਖਣਾ ਪੈਂਦਾ ਇੱਕ ਬੰਦੇ ਨੂੰ।
ਅੰਦਰ ਦੀ ਵੀਰੇ, ਅੰਦਰ ਦੀ ਤੂੜੀ ਬੋਲੋ ਜੀ।
ਦੋ ਸੌ ਚਾਲੀ।
ਦੋ ਸੌ ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਤਰ, ਪਝੱਤਰ, ਦੋ ਸੌ ਪਝੱਤਰ, ਅੱਸੀ।
ਕੱਲ ਸੱਤਰ ਹੋਈ ਸੀ।
ਪੰਜ ਨਹੀਂ ਜਾਏਗਾ। ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਰੁਪਿਆ ਬੋਲਾਂ ਬਾਈ ਕਿਨੇ? ਤਿੰਨ ਸੌ ਰੁਪਏ ਬਈ ਪੰਜ ਗਰਾਈ।
ਲਓ ਜੀ, ਇਹ ਲੱਗ ਗਈ ਤਿੰਨ ਸੌ ਰੁਪਇਆ ਲੱਗ ਗਈ ਜੀ, ਪੰਜ ਗਰਾਈਆਂ ਵਾਲੇ ਬਾਈ ਨੇ ਲਈ ਆ। ਲਓ ਜੀ, ਪੰਜ ਮੀਟਰ ਵਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਹੋਰ ਬਾਬਾ
ਘੋੜਾ ਹੱਥ ਲਈ ਆਣੀ ਆ।
ਹੈਂ?
ਘੋੜਾ
ਦਸ ਕੁੰਡ ਚਾਹੀਦੀ ਹੈ ਨਾ
ਹਾਂ ਦਸ।
ਆਪਣੀ ਅੰਦਰ ਦੀ, ਬਾਹਰ ਦੀ ਐਂ ਨਿਕਲੂ ਸਾਰੀ ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ।
ਆਪਣੀ ਆ ਬਾਈ, ਨਹੀਂ ਬਈ ਬਾਹਰ ਦੀ ਆਏ ਨਿਕਲੂਗੀ ਤੂੜੀ। ਹਾਂ, ਰੰਗ ਪੀਲਾ ਹੋਊਗਾ, ਗਿੱਲੀ ਗੁੱਲੀ ਭੋਰਾ ਨਹੀਂ।
ਬੋਲੋ ਜੀ। ਹੈ ਦੋ ਸੌ ਰੁਪਿਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਦੋ ਸੌ ਪਚਵੰਜਾ। ਬੋਲਾਂ ਬਾਈ ਕਿਨੇ? ਦੋ ਸੌ ਪਚਵੰਜਾ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਚਵੰਜਾ ਰੁਪਏ। ਇਹ ਬਾਹਰ ਦੀ ਤੂੜੀ ਸੀ ਬਾਈ, ਤਾਂ ਕਰਕੇ ਜਿਹੜੀ ਦੋ ਸੌ ਪਚਵੰਜਾ ਰੁਪਏ। ਅੱਜ ਜਿਹੜਾ ਰੇਟ ਤਿੰਨ ਸੌ ਤੱਕ ਪਹੁੰਚ ਗਿਆ ਜੀ ਹਜੇ ਤੱਕ। ਤੇ ਨਾਗ ਰਹਿ ਗਏ ਚਾਰ ਹੋਰ ਜੀ, ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਕਿਹਦੀ ਆ ਬਾਈ ਲਾਈ ਬਾਹਰ ਦੀ? ਐ ਨਿਕਲੂਗੀ। ਬੋਲੋ ਜੀ।
ਉਂਗਲਾਂ ਨਾਲ ਭਲੀ ਫਿਰਦਾ।
ਬਾਹਰ ਦੀ ਤੂੜੀ ਦੇ ਨਾਲ ਦੀ ਬਾਈ
ਦੋ ਸੌ ਵੀਹ।
ਦੋ ਸੌ ਵੀਹ ਰੁਪਏ, ਦੋ ਸੌ ਵੀਹ ਰੁਪਏ ਬਾਹਰ ਦੀ ਆ ਜੀ। ਦੋ ਸੌ ਵੀਹ ਰੁਪਏ, ਦੋ ਸੌ ਵੀਹ ਬੋਲਣਾ ਕਿ ਨਾ? ਹਾਂ ਬਈ ਦੋ ਸੌ ਵੀਹ ਰੁਪਏ ਜੀ ਗਊਸ਼ਾਲਾ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਵੀਹ ਰੁਪਏ ਗਊਸ਼ਾਲਾ।
ਹੈਂ ਕਿੰਨੇ?
ਇਹ ਬਾਹਰ ਦੀ ਤੂੜੀ ਸੀ ਤਾਂ ਕਰਕੇ ਜਿਹੜਾ ਰੇਟ ਘੱਟ ਲੱਗੇ, ਥੋੜ੍ਹੀ ਜਿਹੀ ਰੰਗ ਥੋੜ੍ਹਾ ਵਟਿਆ ਸੀਗਾ। ਤੇ ਲਓ ਜੀ, ਨਾਗ ਰਹਿ ਗਏ ਸਾਰੇ ਤਿੰਨ ਹੋਰ ਜੀ, ਤਿੰਨ ਕਿ ਚਾਰ, ਚਾਰ ਰਹਿ ਗਏ ਹੋਰ ਜੀ।
ਇਹ ਜਾਊਗੀ ਘੋੜਿਆਂ ਨੂੰ, ਇਹ ਘੋੜਿਆਂ ਨੂੰ ਜਾਊਗੀ ਇਹ। ਹੈਂ ਦੋ ਸੌ ਅੱਸੀ ਰੁਪਏ, ਦੋ ਸੌ ਅੱਸੀ ਰੁਪਏ, ਪਚਾਸੀ ਨੱਬੇ ਰੁਪਏ।
ਪਚਾਸੀ ਹਜ਼ਾਰ।
ਹਰ ਘੋੜਿਆਂ ਦੇ ਗੁਰੂ ਦੇ
ਹਾਂਜੀ ਤਿੰਨ ਸੌ ਰੁਪਏ ਜੀ, ਤਿੰਨ ਸੌ ਬੋਲਾਂਗੇ ਨੇ।
ਪਚਾਨਵੇਂ। ਪੰਜ।
ਪੰਜ ਜੀ, ਦਸ ਖੁੱਲਾ ਰੁਪਈਆ ਹੈ ਨਹੀਂ ਸਾਡੇ ਕੋਲੇ।
ਕੀ ਕਰਦੇ ਘੋੜਾ
ਦਸ ਰੁਪਏ ਬੋਲਾਂਗੇ ਨਾ।
ਨਾਲ ਦੇ ਘੋੜੇ ਵਾਲਿਆਂ।
ਚੱਲ ਬਾਈ ਗੁਰਦੁਆਰੇ ਚੱਲਦਾ,
ਚੱਲ ਗੋਰੇ ਕਿਲੇ ਵਾਲੇ ਗੁਰਦੁਆਰੇ।
ਗੁਰਦੁਆਰੇ ਚੱਲਦਾ ਬਾਈ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਦਸ ਰੁਪਏ ਜੀ।
ਆਪਣਾ ਕੇਵਲ ਉਹ ਗੋਰੇ ਦੀ ਅੰਦਰ ਦਾ ਮਾਲ ਹੋਊਗਾ ਆਪਣੀ ਅੰਦਰ ਦੀ ਤੂੜੀ। ਬੋਲੋ ਬਾਬੂ ਜੀ। ਢਾਈ ਸੌ, ਹਾਂਜੀ, ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਬੋਲਾਂਗੇ ਨਾ। ਦੋ ਸੌ ਪਚਾਨਵੇਂ ਬਾਈ ਕਿਹਦੀ ਆ?
ਲਓ ਜੀ, ਇਹ ਲੱਗੀ ਦੋ ਸੌ ਤੇ ਪਚਾਨਵੇਂ ਰੁਪਏ ਲੱਗ ਗਈ ਜੀ। ਚਲੋ ਵੀ ਨਾਗ ਰਹਿ ਗਏ ਸਾਰੇ ਦੋ ਹੀ ਹੋਰ, ਇਹਨਾਂ ਦੇਖਦੇ ਆ ਕੀ ਰੇਟ ਜਾਂਦਾ ਜੀ। ਲਓ ਜੀ, ਦੋ ਨਾਗ ਰਹਿ ਗਏ।
ਤੇ ਹੋਰ ਕਿਹੜੀ ਹੈ?
ਮੈਂ ਕਹਿੰਦਾ ਇਹਦੀ ਬੋਲੀ ਕਢਾ ਦੇ।
ਅੰਦਰ ਦੀ ਹੈ ਬਾਈ?
ਮੈਂ ਕਿਹਾ ਉਹ ਬਾਹਰ ਦੀ, ਮੈਂ ਕਿਹਾ ਮੈਂ ਕਿਹਾ ਇਹ ਕਿਤੇ ਕਿੱਦਾਂ।
ਅੰਦਰ ਦੀ ਹੈ ਕਹਿੰਦਾ। ਉਹ ਅੰਦਰ ਦੀ ਕਹੀ ਜਾਂਦਾ ਜੀ। ਬੋਲੋ ਜੀ। ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਪਝੱਤਰ ਬੋਲਾਂਗੇ ਨਾ।
ਪੈਂਟ ਕਰ ਦੇ। ਇਹ
ਦੋ ਸੌ ਪਝੱਤਰ ਰੁਪਏ ਬਾਈ ਕਿਹਦੀ ਆ?
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਝੱਤਰ ਰੁਪਏ ਜੀ। ਤੇ ਲਓ ਵੀ ਲਾਸਟ ਨਾਗ ਰਹਿ ਗਿਆ ਜੀ, ਇਹਦਾ ਦੇਖਦੇ ਹਾਂ ਕੀ ਰੇਟ ਜਾਂਦਾ ਜੀ।
ਕਿਹਦੀ ਆ ਬਾਈ? ਅੰਦਰ ਦੀ?
ਬਾਹਰ ਦੀ, ਬਾਹਰ ਦੀ ਵੀਰੇ, ਬਾਹਰ ਦੀ।
ਐਂ ਨਿਕਲੂ ਬਾਈ ਸਾਰੀ ਬਾਹਰ ਦੀ ਤੂੜੀ ਦੇ ਨਾਲ ਦੀ।
ਦਿੱਲੀ ਦਾ ਨਹੀਂ।
ਗਿੱਲੀ ਹੈ ਨਹੀਂ ਕਿ ਮਾੜਾ ਮਾੜਾ ਰੰਗ ਤਾਂ ਉਹਦਾ ਵਾ, ਪਰ ਗਿੱਲੀ ਨਹੀਂ ਗਰੰਟੀ ਆਪਣੀ।
ਦੋ ਸੌ ਰਾਤ।
ਦੋ ਸੌ ਪੱਚੀ ਰੁਪਏ।
ਮਾੜੀ ਮਾੜੀ ਸ਼ਰਮ ਮੰਨਿਆ ਕਰੋ ਗੰਢ।
ਉਹ ਕੋਈ ਨਹੀਂ ਯਾਰ, ਰੱਖਤੀ ਫਿਰ ਕੀ ਦੀ ਗੱਲ ਹੈ।
ਤੀਹ ਕਰਦੇ ਚੱਲ।
ਹੈ?
ਤੀਹ ਕਰ।
ਪੈਂਤੀ, ਚਾਲੀ, ਹਾਂ ਬਾਬੂ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ ਬੋਲਾਂਗੇ ਨਾ।
ਚਾਲੀ ਕਰ।
ਢਾਈ ਸੌ ਰੁਪਏ ਬਾਈ।
ਲਓ ਜੀ, ਲਾਸਟ ਟਰਾਲੀ ਸੀ ਤੇ ਇਹ ਵੀ ਢਾਈ ਸੌ ਰੁਪਿਆ ਲੱਗ ਗਿਆ ਜੀ। ਤੇ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆ ਕੱਲ ਨੂੰ ਠੀਕ ਸਾਢੇ ਸੱਤ ਵਜੇ ਜੀ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ।